ਉਹ ਜਿਹੜੇ ਜਿਹੜੇ ਲੋਕਾਂ ਨੂੰ ਦੇਣਗੇ ਉਹ ਤਾਂ ਬੁਲਾਉਣੇ
ਰੂਪੇ, ਉਹ ਆ ਇੱਥੇ ਨੇ, ਇਹਨਾਂ ਲਿਸਟ ਹੈ ਬੰਦਰ ਮੇਰੇ ਕੋਲ।
ਨਹੀਂ। ਨਹੀਂ
ਰੂਪਾ ਕਿੱਥੇ ਹੈ?
ਖੇਡਦੀਆਂ ਚਾਰ ਭੈਣਾਂ, ਉਹਨਾਂ ਦਾ ਘਰ ਟੁੱਟਿਆ ਤੇ
ਉਹਨਾਂ ਦੇ ਆਪਾਂ ਉੱਥੇ ਜਾ ਕੇ ਸੇਵਾ ਕਰਕੇ ਆਉਣੀ ਹੈ, ਤੁਸੀਂ ਨਾਲ ਹੀ ਲਾ ਲਿਓ ਗੱਡੀ ਸਾਡੇ।
ਉਹਨਾਂ ਦੀ ਸੇਵਾ ਕਰਕੇ ਆਏ, ਕਿਉਂਕਿ ਨਾ ਉਹਨੇ ਫੋਨ ਤੇ ਵੀਡੀਓ ਕਾਲ ਤੇ ਗੱਲ ਹੋਈ, ਉਹ ਰੋਣ ਬਹੁਤ ਡਈ।
ਹਾਂ,
ਠੀਕ ਹੈ, ਹਾਂ ਮੈਂ ਕਿਹਾ ਵੀ ਅਸੀਂ ਹੁਣੇ ਆ ਗਏ। ਕਹਿੰਦੀ ਵੀਰੇ ਕੋਈ ਵੀ ਨਹੀਂ ਸਾਡੀ ਮਦਦ ਕਰਨ ਪਹੁੰਚਿਆ। ਮੈਂ ਕਿਹਾ ਅਸੀਂ ਹੁਣੇ ਆ ਗਏ।
ਕਿਸੇ ਦੇ ਘਰੇ ਬੈਠੀਆਂ, ਉਹਦਾ ਸਾਰੀ ਉਹ ਛੱਤ ਡਿੱਗ ਗਈ।
ਪੰਜ ਹੁਣ ਦੇ ਆਵਾਂਗੇ।
ਪੰਜ।
ਨਹੀਂ ਫਿਰ ਉਹਨਾਂ ਦਾ ਘਰ ਕੌਣ ਬਣਾਊਗਾ? ਉਹਨਾਂ ਨੂੰ ਪੈਸੇ ਦੇ ਆਈਏ।
ਹਾਂ, ਤੁਸੀਂ ਮੈਮ ਨਾਲ ਹੀ ਚੱਲਿਓ ਸਾਡੇ। ਆ ਅਨਵੇਟ ਪਨ ਖਾਲਸਾ ਜੀ, ਕੱਲ ਆਪਾਂ ਘਰਾਂ ਕਹਿ
ਤੁਸੀਂ ਜ਼ਿੰਮੇਵਾਰੀ ਘਮਾਣ ਮਤਾ ਮਾਰਦਾ ਤੁਹਾਨੂੰ। ਅਸੀਂ ਇਹ ਤਿੰਨੇ ਭਰਾ ਤੁਹਾਨੂੰ ਕਹਿ ਕੇ ਗਏ ਕੱਲ
ਆ ਜਾ ਬੀਬੀ, ਕੱਲ ਤੁਹਾਡੇ
ਆ ਕੱਲ ਬੜਾ ਪਿੱਛੇ
ਜੱਫੀ ਪਾ ਕੇ। ਨਹੀਂ ਹੁਣ ਇਹ ਇਹ ਤਾਂ ਮਾਤਾ ਹੋਣਾ ਦੀਆਂ ਹੋਰ ਵੀ ਸੀ ਯਾਰ।
ਹੋਰ ਪਰਿਵਾਰ ਸੀਗੇ, ਕਿੱਥੇ ਆ?
ਆਗੇ ਆਗੇ ਇੱਥੇ ਹੀ ਹੈ।
ਬੁਲਾਓ।
ਇਹਨਾਂ ਦੇ ਕਿੰਨੇ ਆ?
ਆ ਅੱਛਾ ਅੱਛਾ ਆ ਦਸ ਦਸ ਹਜ਼ਾਰ ਇਹ ਤਾਂ
ਦੇ ਦਸ ਦੇ ਦੇ ਮਾਤਾ ਨੂੰ।
ਆ ਤੇਰੇ ਟੈਂਪ
ਪੱਲਾ ਨਹੀਂ ਮਾਤਾ, ਹੱਥ ਮਾ ਫੜ, ਪੱਲਾ ਨਹੀਂ,
ਨਾ ਨਾ ਪੱਲਾ ਨਹੀਂ, ਪੱਲਾ ਨਹੀਂ, ਪਹਿਲਾਂ
ਟੈਂਪੂ
ਹੱਥ ਮਾ ਫੜ।
ਪਹਿਲਾਂ ਸਿਰ ਤੇ ਹੱਥ ਰੱਖੋ।
ਆ, ਟੈਂਪੂਆਂ ਦੇ ਐ ਤੇਰਾ ਕਿਰਾਇਆ ਆ, ਤੇਰਾ ਕਿਰਾਇਆ
ਕਿਰਾਇਆ
ਇਹ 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 ਇਹ
ਬੀਬੀ ਪੈਸਾਂ
ਦਾਣਾ ਪਸ਼ੂਆਂ ਗੈਲ
ਇਹ ਇਹ ਵੀ ਗੱਲ ਸੁਣ, ਕੋ ਕੋਈ ਜ਼ਿਮੀਂਦਾਰ ਨਹੀਂ ਹੈਗਾ ਕਿ
ਵਾਸਤੇ
ਨਾਲ ਆਏ ਹੋਏ ਬਾਈ ਘਰ ਦੇ ਬੱਚੇ।
ਜੇ ਨਹੀਂ ਕਿਸੇ ਕਿਸੇ ਦੀ ਟਰੈਕਟਰ ਟਰਾਲੀ 'ਚ ਹੀ ਲੱਦ ਲਓ ਯਾਰ।
ਇਹਦਾ ਦੋਤਾ ਆਇਆ, ਉਹ ਮੇਰਾ
ਇਹ ਪਤਾ ਕੀ ਆ, ਇਹ
ਟਰੈਕਟਰ
ਪੋਤਰਾ ਨਾਲ।
ਦੋ ਮਿੰਟ ਦੋ ਮਿੰਟ ਇਹ ਆ ਦਸ ਦਸ ਟਰੈਕਟਰ ਟਰਾਲੀ।
ਟਰਾਲੀ 'ਚ ਲੈ ਜਾਓ।
ਮੈਂ ਪਤਾ ਕੀ ਕਹਿੰਦਾ, ਮਾਤਾ ਉਹਨਾਂ ਕੋਲ ਕਿਰਾਇਆ ਵੀ ਬਚ ਜੇ, ਠੀਕ ਆ, ਵੀ ਤੁਸੀਂ ਟਰੈਕਟਰ ਟਰਾਲੀ ਦੀ ਕੋਈ ਸੇਵਾ ਕਰਦੇ ਨਾ, ਕੋਈ ਬੰਦਾ ਕਰ ਸਕਦਾ।
ਚੱਲ ਕੋਈ ਨਾ ਵੀਰੇ, ਹੁਣ ਉਹਨੇ ਕਿਹੜਾ ਲੈ ਕੇ ਆਊ?
ਵੀਰੇ ਨਾ ਗਾਣਾ ਚਲੇ ਜਾਉਂਗੇ ਨਹੀਂ
ਆ ਦੋ ਮੈਂ ਦੋ ਦੋ ਯਾਰ,
ਖਾਲਸਾ ਜੀ, ਖਾਲਸਾ ਵੀਰੇ ਇਧਰ ਆ, ਇਧਰ।
ਜੀਂਦੇ ਰਹੋ ਪੁੱਤ ਤੁਹਾਨੂੰ।
ਉਹ ਨਹੀਂ ਮਾਤਾ ਜਿੰਦੇ ਵਾਸਤੇ ਤੁਸੀਂ
ਕੀ ਨਾਮ ਹੈ ਤੁਹਾਡਾ?
ਮੇਰਾ ਹਰਬੰਸ ਕੌਰ।
ਹਰਬੰਸ ਕੌਰ ਇੱਕ।
ਨਹੀਂ ਮਾਤਾ ਉਹਨਾਂ ਮੈਂ ਕੱਲ ਆਪਾਂ ਮੈਨੂੰ ਮੈਂ ਪਛਾਣ ਨਹੀਂ
ਦੂਜੇ ਦੂਜੇ ਦੋਨਾਂ ਦਾ ਸੀਗਾ
ਤੁਹਾਡਾ ਨਾਮ ਕੀ?
ਮੇਰੇ ਘਰ ਵਾਲੇ ਦਾ ਨਾਂ ਲਿਖਿਆ ਬਲਵੀਰ ਸਿੰਘ ਸਨ of
ਨਹੀਂ, ਫਿਰ ਇਹਨਾਂ ਦੀ ਲਿਖੀ ਸੀਗੀ ਮੈਨੂੰ ਲੱਗਦਾ ਇੱਕ ਦੇ ਇੱਕੇ ਲਿਖੇ ਹੋਏ ਆ।
ਤੁਹਾਡਾ ਨਾਮ ਕੀ ਹੈ ਜੀ? ਬਲਵੀਰ ਸਿੰਘ। ਇਹਨਾਂ ਦਾ ਇੱਕ ਹੀ।
ਹਾਂ
ਮੇਰੀ ਗੱਲ ਸੁਣ ਇੱਕ ਵਾਰੀ, ਇਹ ਤੂੰ ਡਾਇਰੀ 'ਚ ਕੱਲ ਜਿਹੜੇ ਮੈਂ ਤੈਨੂੰ ਅੱਠ ਲਿਖਾਈਆਂ ਸੀ ਨਾ,
ਹਾਂ,
ਉਹੀ ਆ,
ਅੱਠ ਮੱਝਾਂ, ਉਹ ਅੱਠ ਕੀ ਤੂੰ ਵੈਰੀਫਾਈ ਕਰੀ ਜਾਂਦਾ?
ਕੋਈ ਨਹੀਂ। ਹਾਂ, ਮੈਂ ਵੈਰੀਫਾਈ ਕਰੀ ਜਾਂਦਾ।
ਮਾਤਾ ਉਹਨਾਂ ਦੋ ਵੈਰੀਫਾਈ ਹੋ ਗਏ,
ਹਾਂ, ਇੱਕ ਇਹਨਾਂ ਦੇ ਹੋਇਆ ਹੈਗਾ।
ਇੱਕ ਹੈ, ਇੱਕ ਹੀ ਇਹਨਾਂ ਦੇ ਲਿਖੇ ਹੋਏ, ਇੱਕੇ ਲਿਖੇ ਹੋਏ
ਇਹਨਾਂ ਨਾਲ ਦੇ ਦੇ ਯਾਰ,
ਮੈਂ
ਕਰ ਦੇ,
ਇਹ
ਕੋਈ ਨਹੀਂ ਕਹਤਾ।
ਇੱਕ ਦੇ ਦੇ।
ਇਹ ਇੱਕ ਮਾਤਾ ਨੂੰ ਕਰਦੇ, ਬਾਕੀ ਜਿਹੜੇ ਆ ਆਪਾਂ ਉਹ ਕਿੱਥੇ ਨੇ?
ਆਹ ਖੜਿਆ ਬਾਈ।
ਆਜੋ ਆਜੋ ਆ ਪਹਿਲਾਂ ਬੁਲਾਓ ਬੁਲਾਓ।
ਮੈਥਾਂ ਕਿੰਨੀਆਂ
ਇਹ ਉਹ ਜਿਹਦੇ ਘਰੇ ਆਪਾਂ ਬੱਚੇ ਚਾਰ ਨਹੀਂ ਸੀ, ਘਰ ਡਿੱਗਿਆ
ਇਹਨਾਂ ਦਾ? ਵੈਰੀਫਾਈ ਹੈ। ਹਾਂ,
ਬਾਈ ਜੀ, ਹਰਬੰਸ ਹਰਬੰਸ ਕੌਰ
ਹੋਇਆ, ਇਹਨੂੰ ਗਾਂ ਕਹਿ ਕੇ
ਤੁਹਾਡੇ
ਕੌਣ ਆ?
ਨਹੀਂ ਨਹੀਂ
ਜਿਨ੍ਹਾਂ ਦੇ ਗੁੜੀਆ ਸੀਗੀ,
ਇਹਨੂੰ ਮੋਟਰਸਾਈਕਲ ਦੇ ਕੇ ਆਇਆ, ਉਹ ਵਾਲਾ ਇਹ
ਤੁਸੀਂ ਉਹਨਾਂ ਹਰਬੰਸ ਕੌਰ
ਤੁਹਾਡੇ ਗੁੜੀਆ ਸੀਗੀਆਂ ਛੋਟੀਆਂ ਬੱਚੀਆਂ ਆ,
ਜਿਹਨੂੰ ਮੋਟਰਸਾਈਕਲ ਕਹਿ ਕੇ ਆਇਆ, ਉਹ ਵਾਲਾ ਇਹ।
ਤੋਂ ਆਏ ਨਹੀਂ
ਫਿਰ ਉਹਨਾਂ ਦਾ ਕੋਈ ਆਇਆ?
ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਯਾਰ, ਆਪਾਂ ਨੂੰ ਲੋਕਲ ਬੰਦਾ ਕੌਣ ਆ ਫਿਰੋਜ਼ਪੁਰ ਦਾ?
ਉਹਨਾਂ ਨਹੀਂ, ਕੋਈ ਨਹੀਂ ਆਇਆ। ਉਹ ਫੋਨ ਤੇ ਗੱਲ ਹੋਈ।
ਪ੍ਰਿੰਸ ਰਖੜੀ,
ਆ ਆਪਣਾ ਨਹੀਂ, ਸੀਆਈ ਵਾਲੇ ਕਿੱਥੇ? ਇੰਸਪੈਕਟਰ ਸਾਹਿਬ,
ਸੀਆਈ ਵਾਲਿਆਂ ਨੂੰ ਬੁਲਾਓ। ਹਾਂ,
ਇੰਸਪੈਕਟਰ ਸਾਹਿਬ, ਗੁਰਮੀਤ ਆ, ਗੁਰਮੀਤ ਵੀਰੇ ਇੱਕ ਨਹੀਂ ਆਏ ਹੋ ਵੀਰੇ ਆਏ ਵੀਰੇ।
ਪਿੱਛੇ ਹੋ ਜਾਓ ਯਾਰ, ਪਿੱਛੇ ਭੀੜ ਨਾ ਕਰੋ, ਨਾਲੀ ਖੁੱਲੇ ਜਿਹੇ ਹੋ ਜਾਓ।
ਆਪਾਂ ਆ ਆ ਦੋ ਮਾਤਾ ਨੂੰ ਮੈਂ ਪਤਾ ਕੀ ਕਹਿੰਦਾ ਸੀ, ਹੁਣ ਇਹ ਕਿਰਾਇਆ ਦਿੱਤਾ ਵੈਸੇ ਆਪਾਂ, ਮੈਂ ਕਹਿੰਦਾ ਕਿਰਾਇਆ ਕਿਰਾਇਆ ਵੀ ਬਚ ਜੇ ਤੇ ਟਰੈਕਟਰ ਦੀ ਸੇਵਾ ਹੋ ਸਕਦੀ ਹੈ, ਟਰੈਕਟਰ ਤੇ ਟਰਾਲੀ ਦੀ ਟੈਂਪੂ ਦੀ ਹੋ ਜੇ ਸੇਵਾ।
ਇਹ ਇਹਨਾਂ ਨੂੰ ਕਹੋ ਡਿਊਟੀ ਲਾ ਲਓ। ਟੈਂਪੂ ਦੀ ਕਹਿ ਦੋ, ਟੈਂਪੂ ਕਹਿ ਦੂੰਗੇ ਕਿਸੇ।
ਇੱਕ ਮਾਤਾ ਆਈ ਨਹੀਂ, ਉਹਨਾਂ ਦੇ ਘਰੇ ਪਹੁੰਚਾਉਣਾ ਹੋ ਜਾਊਗਾ। ਓਕੇ, ਤਿੰਨ ਅਗਲਾ ਦੱਸ ਹੁਣ।
ਤਿੰਨ ਚਾਰ ਹੋ ਗਏ।
ਇੱਕ ਹੋਰ ਨੂੰ ਫੋਨ ਕਰਿਆ।
ਅਗਲਾ ਕੱਢ ਲਓ ਜਿਹੜਾ ਨਹੀਂ ਚੱਕਦਾ।
ਹਾਂਜੀ, ਫੋਟੋ ਆਪਾਂ
ਤੇ ਉਹ ਉਹ ਮਾਤਾ ਦੀ ਸੇਵਾ ਤੁਹਾਨੂੰ ਦੇ ਦਈਏ।
ਨਹੀਂ ਨਹੀਂ, ਬਾਈ ਨਹੀਂ ਕਰਨੀ,
ਨਹੀਂ ਦੇ ਪਤਾ ਨਹੀਂ
ਨਹੀਂ,
ਇੰਸਪੈਕਟਰ ਹੋਣੇ ਨੇ ਉਹੀ ਪਹੁੰਚਾਉਣਗੇ।
ਉਹਦੇ
ਸਾਨੂੰ ਨਹੀਂ ਪਤਾ, ਅਸੀਂ ਤਾਂ ਦੋਵੇਂ
ਕੋਈ ਨਹੀਂ ਇੰਸਪੈਕਟਰ,
ਹਰਬੰਸ ਕੌਰ ਤੁਹਾਡਾ ਹੀ ਹੈ ਨਾ?
ਬਣ ਸਕੋਰ ਤਾਂ ਆਇਆ ਨਾ।
ਤੇ ਬੰਸ ਕੌਰ, ਬੰਸ ਕੌਰ
ਹਰਮਨ ਹੈ।
ਮੇਰਾ ਨਾਂ ਹਰਬੰਸ ਕੌਰ ਹੈ।
ਨਹੀਂ, ਇੱਕ ਬੰਸ ਕੌਰ ਹੈ ਜੀ, ਇੱਕ ਹਰਬੰਸ ਕੌਰ, ਇੱਕ ਬੰਸ ਕੌਰ।
ਉਹ ਬੰਸ ਕਰੋ।
ਬਾਂਸ ਕੌਰ।
ਮਾਤਾ ਜਿਹੜੇ ਉਹਨਾਂ ਸਿੱਖ ਹੈ ਨਹੀਂ ਤੇ ਗਿਆਨੀ, ਉਹਨਾਂ ਇਕੱਲੇ ਸੀਗੇ, ਉਹ ਨੇ ਉਹ ਜਿਨ੍ਹਾਂ ਦੇ ਘਰੇ ਗਏ ਸੀ ਸਭ ਤੋਂ ਪਹਿਲਾਂ, ਜਿਨ੍ਹਾਂ ਦਾ ਘਰ ਹੈ ਹੀ ਨਹੀਂ ਸੀਗੇ, ਉੱਡ ਗਏ ਉਹ
ਹਾਂ, ਤੁਸੀਂ ਸੁਖਵਿੰਦਰ ਸਿੰਘ ਵਾਈਫ ਪਿੰਡ ਬਡਾਲਾ।
ਸੁਖਚੈਨ ਸਿੰਘ।
ਸੁਖਚੈਨ ਸਿੰਘ
ਸੀਗੇ ਉਹ।
ਤੁਹਾਡਾ ਪ- ਪਿੰਡ ਕਿਹੜਾ? ਪਿੰਡ ਕਰਨਾ ਆ।
ਬਡਾਲਾ।
ਮਾਤਾ ਹੁਣਾਂ ਤਾਂ ਕਲੀਅਰ ਹੋ ਗਏ ਆ ਵੀ ਅਹ, ਇੱਕ ਇੱਕ ਮਾਤਾ, ਤਿੰਨ ਚਾਰ ਕਲੀਅਰ ਹੋ ਗਏ।
ਹਾਂਜੀ, ਇੱਕ ਦੋ ਤਿੰਨ ਤਿੰਨ ਚਾਰ ਕਲੀਅਰ ਹੋ ਗਏ, ਪੰਜਵੇਂ ਇੱਕ ਮਿੰਟ।
ਓਕੇ, ਪੰਜ ਪੰਜਵੇਂ ਦੱਸੋ।
ਇਹ ਚਾਰੋਂ ਇੱਕ ਇੱਕ ਹੈ ਨਾ?
ਹਾਂਜੀ, ਇੱਕ
ਨਹੀਂ, ਚੌਥਾ ਕੌਣ ਹੈ?
ਬੇਟਾ ਮੇਰੇ ਤੇ ਤੁਸੀਂ
ਨਹੀਂ, ਤੁਸੀਂ ਇੱਕੇ ਹੈ ਕਿ ਲੱਗ ਹੈ? ਅੱਛਾ ਅੱਛਾ ਜੀ,
ਇਹ ਅਲੱਗ ਅਲੱਗ ਨੇ ਦੋ।
ਅੱਛਾ, ਤੁਹਾਡਾ ਕਿਹੜਾ ਵੀਰੇ, ਤੁਹਾਡਾ ਕਿਹੜਾ?
ਇਹ ਕਿਹੜੇ ਘਰ ਤੋਂ?
ਕੈਸ਼ ਕਿੱਥੇ ਆ? ਇੱਧਰ ਦੋ ਵੀ ਇੱਧਰ।
ਨਹੀਂ,
ਦਸ ਦਸ ਹਜ਼ਾਰ ਇਹਨਾਂ ਨੂੰ ਦਿਓ।
ਕਿੰਨੇ ਘਰ ਹੋ ਗਿਆ? ਮਾਤੂ ਦੇਈ ਆ ਸਤਨਾਮ ਬਾਈ ਮਤ ਮਤ ਹਲੋ, ਇਹ ਇਹ ਕਿਰਾਇਆ ਹੈ, ਠੀਕ ਹੈ।
ਕੋਈ ਨਹੀਂ ਲਾ ਕੇ।
ਤੁਸੀਂ ਕਿਰਾਇਆ ਭਾਵੇਂ ਲਾ ਲਿਓ, ਮਾਤਾ ਹੁਣ ਤਾਂ ਬਜ਼ੁਰਗ ਆ, ਮੈਂ ਤਾਂ ਕਰਕੇ ਕਹਿੰਦਾ ਸੀ ਵੀ ਮਾਤਾ ਹੁਣਾਂ ਨੂੰ। ਆ ਲਓ ਭਾਈ, ਵਾਹਿਗੁਰੂ। ਓਕੇ, ਇੱਕ ਦੋ ਤਿੰਨ ਚਾਰ ਪੰਜ
ਪਰਮਜੀਤ ਕੌਰ, ਸੁੰਦਰ ਸਿੰਘ
ਚਾਰ
ਹੋ
ਕੌਣ ਹੈ?
ਤੁਸੀਂ
ਚਾਰ ਰਹਿ ਗਏ,
ਗਏ, ਤਿੰਨ ਰਹਿ ਗਏ, ਤਿੰਨ
ਬਸ ਠੀਕ ਹੈ। ਆਹ ਖੜਾ
ਚਾਰ ਰਹਿ ਗਏ, ਚਾਰ ਦਸ ਹੈ ਉਹਦਾ, ਚਾਰ ਰਹਿ ਗਏ, ਚਾਰ ਜਿਹੜੇ ਨੋਟ ਹੀ ਨੇ ਆਪਣੇ ਕੋਲ।
ਰਹਿ ਗਏ, ਨੌ ਨੌ ਆ ਟੋਟਲ। ਅੱਛਾ ਅੱਛਾ ਅੱਛਾ, ਓਕੇ।
ਹਾਂਜੀ।
ਅਵਤਾਰ ਸਿੰਘ ਤੁਹਾਡਾ ਨਾਮ ਹੀ ਹੈ? ਹਾਂਜੀ। ਬਸ ਠੀਕ ਹੈ।
ਹੋਰ
ਯਾਰ ਮਾਤਾ ਹੁਣ ਇੱਧਰ ਕਹੋ, ਹਵਾ ਲੈਣ ਦੋ ਮਾਤਾ, ਐ ਖੁੱਲੇ ਹੋ ਗਏ ਤੁਸੀਂ।
ਬਲਵੀਰ ਮੜੇ ਪਛਾਣ ਬਲਵੀਰ ਸਿੰਘ ਸਨ of Deep Singh.
ਉਹ ਕੋਈ ਕੁਰਸੀ ਕਰਸੀ ਨਹੀਂ ਹੈਗੀ।
ਬਲਵੀਰ ਸਿੰਘ
ਬਲਵੀਰ ਸਿੰਘ ਮੇਰੇ ਘਰ ਵਾਲੇ ਦਾ ਨਾਂ।
ਬਲਵੀਰ ਸਿੰਘ ਦੇ ਘਰ ਤੇ ਆਏ ਬਾਈ।
ਬਲਬੀਰ ਸਿੰਘ ਮਾਤਾ
ਆ, ਇਹ ਘਰ ਵਾਲਾ ਇਹਨਾਂ ਦਾ।
ਕੌਣ ਕਿੱਥੇ ਹੈ ਜੀ
ਕਾਕਾ ਆਇਆ
ਉਹ ਆ ਦੇਖੋ ਆ।
ਬਲਵੀਰ ਸਿੰਘ?
ਆ ਰੇ ਆ ਰੇ ਆ ਰੇ ਮਾਤਾ, ਮਾਤਾ ਦੇ ਬੈਠੇ।
ਅੱਛਾ, ਤੁਹਾਡੇ ਨਹੀਂ,
ਹਾਂ,
ਹਾਂ,
ਬਸ ਠੀਕ ਹੈ।
ਨਾ ਉਹਨਾਂ ਦਾ ਲਿਖਾਇਆ ਉਹ ਸੁਰਗਵਾਸ ਹੋਏ।
ਹਰਬੰਸ ਕੌਰ ਤੁਹਾਡਾ, ਬਸ ਹੋ ਗਏ।
ਕਿੰਨੇ ਹੋ ਗਏ?
ਇੱਕ ਦੋ ਤਿੰਨ ਚਾਰ
ਚਾਰ, ਇੱਕ
ਉਹ ਪੰਜਵੀਂ
ਪੰਜਵੀਂ
ਮਾਤਾ ਪੰਜ, ਬ- ਪੰਜ ਥੋੜੀ ਜ਼ਿਆਦੇ ਆ ਯਾਰ।
ਉਹ ਮੰਨਦਾ ਅੱਠ ਸੀਗੇ ਤੁਹਾਡੇ ਕੋਲ?
ਤੇ ਇੱਕ ਹਰਬੰਸ ਕੌਰ ਨੂੰ ਦੋ ਦੇਣੇ ਸੀਗੇ, ਇਹਨਾਂ ਦੋ ਪਰਿਵਾਰ
ਅੱਛਾ,
ਹਾਂ, ਦੋ ਹੋ ਗਏ ਜੀ।
ਦੋ ਪਰਿਵਾਰ ਸਾਡੇ ਨੇ,
ਆ ਦੋ।
ਬਸ ਠੀਕ ਹੈ।
ਦੋਵੇਂ ਹੀ ਨਾ।
ਉਹ ਹੀ ਇੱਕ ਦੋ ਆਏ ਨੇ,
ਅੱਛਾ, ਆ
ਅੱਛਾ ਅੱਛਾ,
ਇੱਕ ਸੀਗੀ ਵੀਰੇ ਇਹਦੀ ਲਿਖੀ, ਇੱਕ ਮੋਟਰਸਾਈਕਲ ਕਹਿੰਦਾ ਸੀ ਬਾਈ।
ਮੋਟਰਸਾਈਕਲ
ਹਾਂ, ਦੋ ਦੇ ਦੇ
ਯਾਰ ਦੇ ਦੋ ਦੋ ਮੱਝਾਂ ਯਾਰ, ਦੋ ਲਓ ਯਾਰ, ਨਿਆਰੇ ਲਓ ਭਾਜੀ ਆਪਾਂ ਬਾਬੇ ਦਾ ਹਾਂ।
ਦੋ ਕਰਦੇ ਕੋਈ ਨੀ।
ਬਸ
ਹੋਰ ਕਿਉਂਕਿ ਅਜੇ
ਫਿਰ ਹੁਣ
ਹੁਣ ਕਿੰਨੀਆਂ ਬਚ ਗਈਆਂ
ਨੁਕਸਾਨ ਸਾਰੇ ਘਰ ਦਾ ਨੁਕਸਾਨ
ਮੇਰੀ ਗੱਲ
ਗਾਇਆਂ ਕਿੰਨੀਆਂ
ਹੋਇਆ।
ਸੁਣ, ਦੋ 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 ਇਹਨੂੰ ਵੀ ਕਰਦੇ ਫਿਰ ਯਾਰ, ਹੁਣ ਤਾਂ ਸਾਰੇ ਕਰਨ।
ਨਹੀਂ, ਬਾਕੀ ਜਿਨ੍ਹਾਂ ਦਾ ਨੋਟ ਨਹੀਂ, ਜਿਨ੍ਹਾਂ ਦਾ ਨੋਟ ਕੀਤਾ ਸੀ ਉਹਨਾਂ ਨੂੰ ਪਹੁੰਚਾਉਣੀਆਂ ਹੈ।
ਇੱਕ ਆ ਉਹਨਾਂ ਉਹ ਸਾਰੇ ਆ ਗਏ
ਉਹਨਾਂ ਨੂੰ ਹੋਰ ਲੈ ਕੇ ਦੇ ਦਾਂਗੇ, ਡਨ ਕਰੋ।
ਨਹੀਂ ਨਹੀਂ ਵੀਰੇ, ਹੈਗੇ ਨੇ ਇੱਥੇ ਆਪਣੇ ਕੋਲ, ਦਸ ਕਣੇ ਵਿੱਚ ਹੈਗੇ ਨੇ।
ਜਿਹੜੇ ਬੰਦੇ ਸੀ, ਆ ਖੜੇ ਨੇ।
ਮੈਂ ਪਤਾ ਕੀ ਕਹਿਣਾ, ਆਪਾਂ ਅਗਲੀ ਸੇਵਾ ਕਰਨ ਜਾਣਾ, ਲੇਟ ਹੋਈ ਜਾਂਦੇ ਆ।
ਨਹੀਂ ਨਹੀਂ, ਕਰਦੇ ਬਸ ਤੋਰ ਦੇ ਪਤੇ ਕਿ ਹੁਣ ਆ ਦੇਖੋ।
ਚਲੋ ਬਸ ਆ ਫੜਾਓ, ਬਸ ਡਨ ਹੋ ਗਏ ਸਾਰੇ।
ਵੀਰੇ?
ਇੱਕ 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 ਦੋ ਤਿੰਨ ਚਾਰ
ਜਾਂ ਪਿੱਛੇ ਨਾ
ਪੰਜ, ਛੇਵੀਂ ਜਿਹੜੀ ਜਾਣੀ ਆ, ਚਾਰ ਰਹਿ ਗਈਆਂ ਗਾਇਆਂ ਹੁਣ।
ਪੰਜ, ਮਾਤਾ ਛੇ, ਦੋ ਜਣੇ ਹੋਰ ਹੋਰ ਕਿਹੜੇ ਰਹਿ ਗਏ?
ਸਾਬੀ ਵੀਰੇ
ਹਾਂ, ਆ ਵੀ ਖੜੇ, ਕੀ ਨਾਂ ਹੈ? ਪਰਮਜੀਤ ਸਿੰਘ।
ਫਿਰ ਅੱਗੇ ਆਓ ਨਾ, ਕੀ ਕੌਣ ਨੇ?
ਆ ਖੜੇ, ਆ ਵੇਖੋ।
ਅੱਛਾ ਬਾਪੂ ਸੱਸ ਆ, ਬਾਪੂ ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਮਾਏ ਵਾਧੂ। ਇਹਨਾਂ ਦਾ ਪਿੰਡ ਜੱਲੇ ਵਾਲਾ
ਹਾਂਜੀ ਵੀਰ ਜੀ, ਮੈਂ ਮੈਂ ਤੁਹਾਨੂੰ ਦੱਸਦਾ, ਮੇਰੀ ਸਿਸਟਰ ਹੈ ਜਿੱਥੇ ਤੁਸੀਂ ਕੱਲ ਗਏ ਸੀ, ਅੱਜ ਉਹ ਆ ਜਾਣਾ ਸੀ ਉਹਨਾਂ ਇੰਨੇ ਆ ਮਾਧ ਮੈਂ ਰਾਹੀਂ ਕਹਿੰਦਾ ਮੈਂ, ਅਸੀਂ ਦੋ ਭਾਈ ਹਾਂ, ਇੱਕ ਕਿੱਲਾ ਜ਼ਮੀਨ ਹੈ, ਘਰ ਮੇਰੇ ਸੰਦ ਖੜੇ ਆ।
ਨਹੀਂ ਹਾਂਜੀ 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 ਹਾਂਜੀ
ਅੱਜ ਇੱਥੋਂ ਤੱਕ ਵੀਡੀਓ ਸੁਣੇ ਉਹ ਬੰਦਾ, ਮੈਂ ਇੱਕ ਟੈਂਕੀ ਤੇਲ ਦਾ ਘਰੋਂ ਪ੍ਰਬੰਧ ਕਰ ਸਕਦਾ ਕਿਸੇ ਦੀ ਪੈਲੀ ਕਰਾਉਣ ਵਾਸਤੇ, ਠੀਕ ਆ। ਅੱਠ ਸੌ ਪਚਵੰਜਾ ਟਰੈਕਟਰ, ਕੰਪਿਊਟਰ ਕਿਰਾਇਆ ਸਭ ਕੁਝ ਮੇਰੇ ਕੋਲ ਆ।
ਇਹ ਮੇਰੇ ਰਿਸ਼ਤੇਦਾਰ ਹੈ।
ਹਾਂ, ਚੜ੍ਹਦੀ ਕਲਾ।
ਕੋਈ ਬੰਦਾ ਮੈਨੂੰ ਫੋਨ ਕਰੇ, ਮੇਰਾ ਨੰਬਰ ਲਓ ਸਤਾਨਵੇਂ ਅੱਠ ਸੌ ਪੰਜ ਉੱਨੀ ਚਾਰ ਚੁਰਾਨਵੇਂ।
ਨਹੀਂ ਚੜ੍ਹ ਲੈ ਲੈ, ਚੜ੍ਹਦੀ ਕਲਾ। ਤੁਸੀਂ ਪਰਵਾਹ ਨਹੀਂ, ਅਸੀਂ ਪੁੱਤਰ ਬੈਠੇ ਤੁਹਾਡੇ ਬਾਪੂ ਵੱਲ।
ਮੈਂ ਪੈਲੀ ਕਰਾਉਣ ਵਾਸਤੇ ਮੇਰਾ ਮਹੀਨਾ ਲੱਗੇ, ਦਸ ਦਿਨ
ਨਹੀਂ
ਉਹ ਕਹਿੰਦੇ ਕਿਸੇ ਪਰਿਵਾਰ ਦੀ ਸੇਵਾ ਲਾਓ,
ਲੱਗੇ, ਮੈਂ ਸੇਵਾ ਕਰਾਂਗਾ, ਠੀਕ ਆ ਜੀ।
ਨਹੀਂ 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 ਤੁਸੀਂ ਅਸੀਂ ਨਾਲ ਖੜੇ।
ਹਾਂਜੀ।